ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੇ ਅੱਜ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਵਧੀਆ, ਭੈਣਾਂ ਲਈ ਖਾਸ ਕਰਕੇ। ਤੇ ਵੇਖੋ, ਤੁਸੀਂ ਵੇਖ ਹੀ ਲਿਆ ਵੀ ਕੰਬਲ ਮੈਂ ਲਈ ਬੈਠੀ ਹਾਂ ਤੇ ਇਹਦੇ ਤੇ ਕੋਈ ਵੀਡੀਓ ਬਣਾਉਂਗੀ ਅੱਜ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕੰਬਲ ਧੋਣਾ ਬਿਨਾਂ ਪਾਣੀ ਤੋਂ, ਜਿਵੇਂ ਜਿਵੇਂ ਗਿੱਲਾ ਕੀਤੇ ਬਿਨਾਂ ਆਪਾਂ ਇਹਨੂੰ ਸਾਫ਼ ਕਰਾਂਗੇ ਬਿਲਕੁਲ। ਇਹਦੀ ਜਿਹੜੀ ਡਸਟ ਉੱਤੇ ਜੰਮ ਜਾਂਦੀ ਨਾ, ਉਹਨੂੰ ਸਾਫ਼ ਕਰ ਦਾਂਗੇ ਬਿਲਕੁਲ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਇਹ ਆਪਾਂ ਵੀਡੀਓ ਤਾਂ ਬਣਾਉਣ ਲੱਗੇ ਹਾਂ, ਕੁਛ ਨਾ ਵੀਡੀਓ ਬਣਾ ਬਣਾ ਕੇ ਭੈਣਾਂ ਕੁਛ ਗੁੰਮਰਾਹ ਵੀ ਕਰਦੀਆਂ ਤੇ ਮੈਂ ਨਹੀਂ ਮੰਨਦੀ ਕਿ ਧੋਣ ਤੋਂ ਬਿਨਾਂ, ਪਾਣੀ ਤੋਂ ਡੁਬੋਏ ਦੇ ਬਿਨਾਂ ਕੰਬਲ ਧੁੱਪ ਜਾਂਦੇ ਆ, ਪਰ ਫਿਰ ਵੀ ਮੈਂ ਵੀਡੀਓ ਬਣਾਉਣ ਲੱਗੀ ਹਾਂ। ਆਪਾਂ ਬਣਾ ਕੇ ਤੁਹਾਨੂੰ ਵਿਖਾਉਂਦੇ ਹਾਂ ਵੀ ਵਾਕਈ ਇਹ ਤਰੀਕਾ ਸਹੀ ਹੈ ਕਿ ਨਹੀਂ ਸਹੀ। ਤੇ ਇਹ ਵੀ ਮੈਂ ਵੀਡੀਓ ਵੇਖੀ ਸੀ ਵੀ ਕੰਬਲ ਬਿਨਾਂ ਪਾਣੀ ਤੋਂ ਵੀ ਧੁੱਪ ਜਾਂਦੇ ਆ ਕੁੱਕਰ ਦੇ ਢੱਕਣ ਨਾਲ। ਤੇ ਉਸ ਤਰ੍ਹਾਂ ਆਪਾਂ ਇਹਨੂੰ ਧੋ ਕੇ ਵਿਖਾਉਂਦੇ ਹਾਂ ਤੁਹਾਨੂੰ, ਉਹ ਭੈਣ ਨੇ ਕਿਵੇਂ ਧੋਤਾ ਸੀ। ਤੇ ਅਗਲੀ ਗੱਲ ਆਪਾਂ ਬਾਅਦ ਦੇ ਵਿੱਚ ਕਰਾਂਗੇ। ਤੇ ਇਹਦੇ ਵਿੱਚ ਜੋ ਜੋ ਉਹਨੇ ਸਮਾਨ ਲਿਆ ਸੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਜੇ ਵੀਡੀਓ ਤੁਹਾਨੂੰ ਮੇਰੀ ਵਧੀਆ ਲੱਗੀ ਤੇ ਜੇ ਮੈਂ ਇਹਦੇ 'ਚ ਸਭ ਕੁਝ ਸੱਚ ਬੋਲਿਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਵਾਕਈ ਸੱਚ ਗੱਲ ਹੈ। ਤਾਂ ਇਹ ਵੀਡੀਓ ਮੈਂ ਬਣਾਉਣ ਲੱਗੀ ਹਾਂ, ਇਸ ਕੰਬਲ ਦੀ ਆਪਾਂ ਸਫਾਈ ਕਰਾਂਗੇ ਤੇ ਆਪਾਂ ਹੁਣ ਉਹ ਸਮਾਨ ਤੁਹਾਨੂੰ ਵਿਖਾਉਣੇ ਆ ਜਿਹੜਾ ਜਿਹੜਾ ਇਹਦੇ ਵਿੱਚ ਵਰਤਣਾ, ਤੇ ਫਿਰ ਤੁਹਾਨੂੰ ਆਪਾਂ ਇਹ ਕੰਬਲ ਵੀ ਸਾਫ਼ ਕਰਕੇ ਵਿਖਾਵਾਂਗੇ ਬਿਨਾਂ ਗਿੱਲਾ ਕੀਤੇ ਤੇ ਮਿੰਟਾਂ ਦੇ ਵਿੱਚ ਸਾਫ਼ ਹੋ ਜਾਊਗਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਸੀਂ ਨਵੇਂ ਹੋ ਸਾਡੇ ਚੈਨਲ ਤੇ। ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਹੁਣ ਸਮਾਨ। ਹਾਂਜੀ, ਤੇ ਇਹਦੇ ਵਾਸਤੇ ਆਪਾਂ ਕਰਨਾ ਕੀ ਹੈ, ਪਾਣੀ ਲੈ ਲਿਆ ਆਪਾਂ ਇੱਕ ਟੋਪੀਏ ਦੇ ਵਿੱਚ ਪਾਣੀ ਲੈ ਲੈਣਾ ਖੁੱਲ੍ਹੇ ਦੇ ਵਿੱਚ, ਇੱਕ ਲੈ ਲੈਣਾ ਆਪਾਂ ਅੱਧਾ ਨਿੰਬੂ ਤੇ ਆਪਾਂ ਇੱਕ ਲੈ ਲੈਣੀ ਹੈ ਸ਼ੈਂਪੂ ਦੀ ਪੁੜੀ। ਸ਼ੈਂਪੂ ਦੀ ਪੁੜੀ ਇਹਦੇ ਵਿੱਚ ਪਾ ਦਿੰਨੇ ਪਹਿਲੋਂ। ਸ਼ੈਂਪੂ ਦੀ ਪੁੜੀ ਪਾਤੀ ਵਿੱਚ ਆਪਾਂ ਤੇ ਜਿਹੜਾ ਆਪਾਂ ਨਿੰਬੂ ਲਿਆ, ਇਹ ਵੀ ਇਹਦੇ ਵਿੱਚ ਨਿਚੋੜ ਦੇਣਾ। ਇਹ ਆਪਾਂ ਇਹਦੇ ਨਾਲ ਕੰਬਲ ਸਾਫ਼ ਕਰਾਂਗੇ ਇਸੇ ਚੀਜ਼ ਨਾਲ ਸਾਰੀ ਨਾ। ਹਾਂਜੀ, ਇਹ ਆਪਾਂ ਨਿਚੋੜਤਾ ਨਿੰਬੂ ਤੇ ਇਹਨੂੰ ਆਪਾਂ ਘੋਲ ਲੈਂਦੇ, ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ ਚੰਗੀ ਤਰ੍ਹਾਂ ਵਿੱਚ ਨਾ ਘੋਲ ਲਓ, ਸ਼ੈਂਪੂ ਚੰਗੀ ਤਰ੍ਹਾਂ ਘੁਲ ਜਾਵੇ। ਇਸ ਤਰ੍ਹਾਂ ਆਪਾਂ ਘੋਲ ਲਿਆ ਇਹਦੇ ਵਿੱਚ ਸ਼ੈਂਪੂ। ਤੇ ਹੁਣ ਆਪਾਂ ਇੱਕ ਲਵਾਂਗੇ ਰੁਮਾਲ ਇਹਦੇ ਵਿੱਚ ਭਿਉਣ ਵਾਸਤੇ ਤੇ ਇੱਕ ਚੀਜ਼ ਚਾਹੀਦੀ ਆ ਆਪਾਂ ਨੂੰ ਬੇਕਿੰਗ ਪਾਊਡਰ, ਇਹ ਵਾਲਾ, ਇਹ ਵੀ ਚੀਜ਼ ਚਾਹੀਦੀ ਹੈ। ਤੇ ਆਪਾਂ ਹੁਣ ਤੁਹਾਨੂੰ ਸਾਫ਼ ਕਰਕੇ ਵਿਖਾਉਂਦੇ ਹਾਂ ਕੰਬਲ ਸਾਫ਼ ਕਿਵੇਂ ਕਰਨਾ। ਹਾਂਜੀ, ਤੇ ਆਪਾਂ ਇਹ ਲੈ ਲਿਆ ਰੁਮਾਲ ਇੱਕ ਤੇ ਇਹਨੂੰ ਆਪਾਂ ਇਹਦੇ ਵਿੱਚ ਭਿਉਂ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਭਿਉਂ ਕੇ ਇਹਨੂੰ ਨਿਚੋੜ ਲੈਣਾ ਘੁੱਟ ਕੇ। ਗਿੱਲਾ ਗਿੱਲਾ ਕਰ ਲਿਆ ਆਪਾਂ ਰੁਮਾਲ ਮੈਂ ਤਾਂ ਮੰਨਦੀ ਨਹੀਂ ਵੈਸੇ ਐਵੇਂ ਕੰਬਲ ਧੁੱਪ ਜਾਂਦੇ ਹੋਣਗੇ, ਪਰ ਚਲੋ ਆਪਾਂ ਵੀਡੀਓ ਬਣਾਈ ਸੀ ਉਹ ਭੈਣ ਨੇ ਤੇ ਆਪਾਂ ਵੀ ਮੈਂ ਕਿਹਾ ਬਣਾ ਕੇ ਵੇਖਦੇ ਹਾਂ ਇਹ ਵੀਡੀਓ। ਤੇ ਆਪਾਂ ਕੀ ਲੈਣਾ? ਲੈਣਾ ਕੁੱਕਰ ਦਾ ਢੱਕਣ। ਕੁੱਕਰ ਦੇ ਢੱਕਣ ਨਾਲ ਆਪਾਂ ਸਾਫ਼ ਕਰ ਸਕਦੇ ਹਾਂ ਜੀ ਕੰਬਲ। ਤੇ ਜਿਹੜਾ ਇਹ ਕੁੱਕਰ ਦਾ ਢੱਕਣ ਹੈ, ਇਸ ਤਰ੍ਹਾਂ ਇਹਨੂੰ ਆਪਾਂ ਬੰਨ੍ਹ ਦੇਣਾ ਉੱਤੋਂ। ਥੋੜ੍ਹਾ ਜਿਹਾ ਕਰਕੇ ਵਿਖਾਊਂਗੀ ਤੁਹਾਨੂੰ ਮੈਂ ਸਾਫ਼, ਕਿਉਂਕਿ ਮੈਂ ਕਦੀ ਇਹੋ ਜਿਹੇ ਕੰਮ ਕੀਤੇ ਨਹੀਂ। ਮੈਂ ਤਾਂ ਵੈਸੇ ਹੀ ਜਿਹੜੇ ਵੀਡੀਓ ਬਣਾਉਂਦੇ ਆ, ਗੁੰਮਰਾਹ ਕਰਦੇ, ਉਹਨਾਂ ਵਾਸਤੇ ਵੀਡੀਓ ਵੀ ਭਾਈ ਐਵੇਂ ਗੁੰਮਰਾਹ ਨਾ ਕਰਿਆ ਕਰੋ, ਐਵੇਂ ਕੰਮ ਨਹੀਂ ਹੁੰਦੇ ਹੁੰਦੇ। ਤੇ ਇਹ ਵੇਖੋ, ਆਪਾਂ ਕੁੱਕਰ ਦਾ ਢੱਕਣ ਲਿਆ ਬੰਨ੍ਹ ਇਹਦੇ ਉੱਤੇ, ਆਪਾਂ ਇਹਦੇ ਨਾਲ ਕੰਬਲ ਸਾਫ਼ ਕਰਾਂਗੇ। ਇਹ ਵੀ ਹੋ ਸਕਦਾ ਵੀ ਕੰਬਲ ਸਾਫ਼ ਹੋ ਜਾਣਗੇ। ਹੁਣ ਆਪਾਂ ਜਿਹੜਾ ਇਹ ਕੰਬਲ ਇਹਨੂੰ ਵਿਛਾ ਲੈਂਦੇ ਹਾਂ। ਆਪਾਂ ਸਾਰੀ ਤਿਆਰੀ ਕਰ ਲਈ। ਇਸ ਤਰ੍ਹਾਂ ਕਰਕੇ ਆਪਾਂ ਕੰਬਲ ਵਿਛਾ ਲੈਂਦੇ ਹਾਂ। ਆਪਾਂ ਥੋੜ੍ਹਾ ਜਿਹਾ ਹੀ ਜਿੱਥੋਂ ਸਾਫ਼ ਕਰਨਾ ਬਸ ਉੱਥੋਂ ਹੀ ਤੁਹਾਨੂੰ ਮੈਂ ਵਿਖਾਊਂਗੀ। ਤੇ ਜਿਹੜਾ ਆਪਣਾ ਇਹ ਬੇਕਿੰਗ ਪਾਊਡਰ ਸੀ, ਇਹ ਆਪਾਂ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਪਾਉਣਾ। ਇਹਨੂੰ ਖੋਲ੍ਹ ਕੇ ਨਾ ਥੋੜ੍ਹਾ ਥੋੜ੍ਹਾ ਇਹਦੇ ਉੱਤੇ ਪਾਉਣਾ। ਆਹ ਦੇਖੋ, ਐਂ ਕਰਕੇ ਐਂ ਕਰਕੇ ਛਿਣਕ ਦੇਣਾ ਮਾੜਾ ਮਾੜਾ। ਮੈਂ ਜਿੱਥੋਂ ਜਿੱਥੋਂ ਸਾਫ਼ ਕਰਨਾ ਬਸ ਉੱਥੇ ਉੱਥੇ ਛਿੜਕਾਂਗੀ, ਕਿਉਂਕਿ ਮੈਂ ਤਾਂ ਧੋਣਾ ਹੀ ਹੈ ਕੰਬਲ। ਮੈਂ ਤਾਂ ਵੈਸੇ ਵੀਡੀਓ ਬਣਾਉਣ ਲੱਗੀ ਹਾਂ ਵੀ ਜਿਹੜੇ ਗੁੰਮਰਾਹ ਕਰਦੇ ਨਾ, ਉਹ ਭਾਈ ਐਵੇਂ ਨਾ ਕਰਿਆ ਕਰੋ। ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਢੱਕਣ ਲਿਆ ਇਹਦੇ ਉੱਤੇ ਐਵੇਂ ਕਰਕੇ ਫੇਰਨਾ। ਆ ਵੇਖੋ, ਇਸ ਤਰ੍ਹਾਂ ਕਰਕੇ ਫੇਰਨਾ ਤੇ ਕਹਿੰਦੇ ਇਹ ਕੰਬਲ ਸਾਫ਼ ਹੋ ਜੂਗੀ। ਵੇਖੋ, ਇਸ ਤਰ੍ਹਾਂ ਕਰਕੇ ਫੇਰ ਕੇ ਤੇ ਕੰਬਲ ਜਿਹੜਾ ਆਪਣਾ ਸਾਫ਼ ਹੋ ਜਾਊਗਾ ਬਿਲਕੁਲ ਹੀ। ਲਓ ਦੇਖੋ, ਜਿੱਥੇ ਜਿੱਥੇ ਬੇਕਿੰਗ ਪਾਊਡਰ ਪਾਇਆ ਉੱਥੇ ਉੱਥੇ ਜੰਮ ਗਿਆ, ਕੋਈ ਨਹੀਂ ਬੇਕਿੰਗ ਪਾਊਡਰ ਵੀ ਨਹੀਂ ਲੱਥਾ ਗਾ। ਦੇਖੋ ਦੇਖੋ, ਤੇ ਐਵੇਂ ਮੇਰੀਆਂ ਭੈਣਾਂ ਵੀਡੀਓ ਵੇਖ ਕੇ ਐਵੇਂ ਮਗਰ ਨਾ ਲੱਗ ਜਿਆ ਕਰੋ। ਤੇ ਵੇਖੋ, ਕੁਛ ਨਹੀਂ ਹੁੰਦਾ ਇਹਦੇ ਨਾਲ। ਵੇਖੋ, ਕੋਈ ਮੈਲ ਨਹੀਂ ਲੱਥੀ, ਕੁਛ ਨਹੀਂ ਹੋਇਆ, ਸਗੋਂ ਜ਼ਿਆਦਾ ਹੀ ਜੰਮ ਗਿਆ ਉੱਤੇ। ਲਹਿਣਾ ਤਾਂ ਕੀ ਸੀ, ਸਾਰਾ ਜੰਮ ਹੀ ਗਿਆ ਉੱਤੇ। ਵੇਖੋ, ਸਾਫ਼ ਪਿਆ ਰੁਮਾਲ। ਵੇਖੋ, ਇਹ ਜਿਹੜੇ 2 ਦਿਨ ਲੈਣਾ ਸੀ ਉਹ ਵੀ ਨਹੀਂ ਲੈਣ ਜੋਗਾ ਰਿਹਾ ਹੁਣ, ਕਿਉਂਕਿ ਬੇਕਿੰਗ ਪਾਊਡਰ ਪਾਤਾ, ਉੱਤੇ ਆਪਣੇ ਝੜੂਗਾ ਨਾ ਜਿਹੜਾ ਆਪਾਂ ਬੇਕਿੰਗ ਪਾਊਡਰ ਪਾਇਆ। ਵੇਖੋ, ਆ ਵੇਖੋ, ਉੱਤੇ ਉਵੇਂ ਜੰਮਿਆ ਪਿਆ, ਉੱਤੇ ਉੱਤੇ ਉਵੇਂ ਦਿਸੀ ਜਾਂਦਾ। ਵੇਖੋ, ਤੁਹਾਨੂੰ ਨੇੜਿਓਂ ਵਿਖਾਉਣੀ ਮੈਂ। ਆ ਵੇਖੋ, ਬੇਕਿੰਗ ਪਾਊਡਰ ਉੱਥੇ ਹੀ ਜੰਮ ਗਿਆ ਜਿੱਥੇ ਪਾਇਆ ਸੀ, ਲੱਥਾ ਹੀ ਨਹੀਂ ਬਿਲਕੁਲ।
ਆਹ ਵੇਖੋ, ਐਵੇਂ ਨਹੀਂ ਹੁੰਦਾ ਹੁੰਦਾ। ਮੇਰੀਆਂ ਭੈਣਾਂ, ਐਵੇਂ ਵੀਡੀਓ ਦੇ ਮਗਰ ਲੱਗ ਕੇ ਐਵੇਂ ਖਰਾਬ ਨਾ ਕਰਿਆ ਕਰੋ ਆਪਣਾ ਸਮਾਨ। ਤੇ ਜਿਹੜੀਆਂ ਵੀਡੀਓ ਵੀ ਬਣਾਉਂਦੀਆਂ ਭੈਣਾਂ ਭਾਈ, ਸੱਚ ਬਣਾਇਆ ਕਰੋ ਵੀਡੀਓ, ਐਵੇਂ ਕਿਸੇ ਨੂੰ ਨਾ ਤੁਸੀਂ ਪਾਗਲ ਬਣਾਇਆ ਕਰੋ। ਤੇ ਐਵੇਂ ਕਦੀ ਢੱਕਣਾਂ ਨਾਲ ਕਦੀ ਕਦੀ ਕੰਬਲ ਨਹੀਂ ਧੁੱਪਦੇ ਹੁੰਦੇ। ਤੇ ਇਸੇ ਕਰਕੇ ਮੈਂ ਅੱਜ ਵੀਡੀਓ ਬਣਾਈ ਸੀ ਤੇ ਮੈਂ ਕਿਹਾ ਮੈਂ ਵੀ ਸਾਫ਼ ਕਰਕੇ ਵੇਖਦੀ ਹਾਂ ਵੀ ਕੰਬਲ ਮੇਰਾ ਧੋਣ ਵਾਲਾ, ਤੇ ਮੈਂ ਵੀ ਚੱਲ ਐਵੇਂ ਧੋ ਲੈਂਦੀ ਹਾਂ, ਕਿਉਂਕਿ ਸਰਵਾਈਕਲ ਹੈਗਾ ਤੇ ਬਾਹਾਂ ਤੋਂ ਚੁੱਕਿਆ ਨਹੀਂ ਜਾਂਦਾ। ਜੇ ਆਪਣਾ ਕੁੱਕਰ ਦੇ ਢੱਕਣ ਨਾਲ ਹੀ ਕੰਬਲ ਧੁੱਪਦਾ ਤੇ ਹੋਰ ਆਪਾਂ ਨੂੰ ਹੋਰ ਕੀ ਚਾਹੀਦਾ? ਤੇ ਬਿਲਕੁਲ ਇਹ ਵੀਡੀਓ ਗਲਤ ਸੀ, ਕੋਈ ਇਹਦੇ ਨਾਲ ਕੁਛ ਨਹੀਂ ਹੁੰਦਾ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਨਾਲੇ ਆਪਾਂ ਬੇਕਿੰਗ ਪਾਊਡਰ ਖਰਾਬ ਕਰ ਲਿਆ, ਨਾਲੇ ਇੱਕ ਪੁੜੀ ਸ਼ੈਂਪੂ ਦੀ ਖਰਾਬ ਕਰ ਲਈ, ਤੇ ਫਾਇਦਾ ਮਾਸਾ ਵੀ ਨਹੀਂ ਹੋਇਆ ਆਪਾਂ ਨੂੰ। ਨਾਲੇ ਟਾਈਮ ਵੇਸਟ ਹੋਇਆ, ਨਾਲੇ ਕੰਬਲ ਦੇ ਉੱਤੇ ਜਿਹੜਾ 2 ਦਿਨ ਹੋਰ ਕੱਢਣਾ ਸੀ ਉਹ ਵੀ ਖਰਾਬ ਹੋ ਗਿਆ। ਤੇ ਇਸ ਕਰਕੇ ਐਵੇਂ ਨਹੀਂ ਹੁੰਦਾ ਹੁੰਦਾ। ਤੇ ਵੀਡੀਓ ਐਵੇਂ ਕੋਈ ਚੰਗੀ ਵੀਡੀਓ ਵੇਖ ਕੇ ਹੀ ਆਪਾਂ ਇਹਦਾ ਕਰਿਆ ਕਰੀਏ ਪ੍ਰਯੋਗ ਹਰ ਇੱਕ ਚੀਜ਼ ਦਾ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਮੈਂ ਸਹੀ ਬਣਾਈ ਕਿ ਗਲਤ ਬਣਾਈ ਹੈ। Thank you ਜੀ।